ਕੀ ਹਾਲ ਆ ਬਾਈ ਮੁੰਡਿਆ?
ਚੋਰ ਚਕਾਰ।
ਇਹ ਆ ਨਿਸ਼ੂ ਬਾਈ, ਨਿਸ਼ੂ ਹਾਈਕਰ। ਤੇ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ ਤੈਨੂੰ।
ਉਹ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਮੁੰਡਾ ਮੰਗਿਆ ਗਿਆ, ਰੋਕਾ ਹੋ ਗਿਆ, ਇੱਕ ਹੋਰ ਕੀ ਕਹਿੰਦੇ ਹੁੰਦੇ ਆ, ਮੰਗਣਾ ਹੋ ਗਿਆ। ਅੱਜ ਤੰਬੂ ਇੱਕ ਨਹੀਂ ਹੈਗਾ ਜੀ, ਅੱਜ ਤੰਬੂ ਆਪਣੇ ਕੋਲੇ ਦੋ ਆ ਭਾਈ, ਕਿਉਂਕਿ ਨਿਸ਼ੂ ਆ ਗਿਆ ਤੇ ਇੱਕ ਨਿਸ਼ੂ ਲੈ ਆਇਆ ਤੰਬੂ।
ਮੰਗਣਾ ਹੋ ਗਿਆ।
ਦੋ ਨਿਕਲ ਗਏ ਭਾਈ ਖੁੱਡੇ ਚੋਂ ਬਾਹਰ। ਬੱਲੇ ਬੱਲੇ, ਦਿਨ ਵਾਹਵਾ ਵੱਡਾ ਚੜਿਆ ਪਿਆ ਹੈਗਾ। ਅੱਜ ਬਾਰ੍ਹਵੇਂ ਮਹੀਨੇ ਦੀ ਚੌਦਾਂ ਤਰੀਕ ਹੈ ਜੀ, ਸਾਲ ਦੋ ਹਜ਼ਾਰ ਪੱਚੀ, ਤੇ ਦਿਨ ਹੈਗਾ ਅੱਜ ਐਤਵਾਰ। ਦੇਸੀ ਚਿੜੀਆਂ ਬਹੁਤ ਬਹੁਤ ਟਾਈਮ ਬਾਅਦ ਦੇਖਣਗੀਆਂ। ਤੇ ਇਹ ਜਿਹੜੀ ਜਗ੍ਹਾ ਹੈਗੀ ਆ ਜੀ ਸਵਾਈ ਮਾਧੋਪੁਰ ਤੋਂ ਆਪਾਂ ਥੋੜਾ ਜਿਹਾ ਮਗਰਾਂਗੇ। ਰਾਤ ਆ ਸੜਕ ਦੇ ਉੱਤੇ ਆ ਢਾਬਾ ਸੀਗਾ ਭਾਈ, ਤੇ ਇੱਥੇ ਆਪਾਂ ਰੁਕ ਗਏ ਸੀਗੇ। ਤੇ ਆ ਕਾਨਿਆਂ ਦੀ ਛੱਤ ਪਾਈ ਹੋਈ ਹੈਗੀ ਤੇ ਉਹਦੇ ਥੱਲੇ ਆਪਾਂ ਤੰਬੂ ਲਾਇਆ ਸੀ ਆਪਣਾ।
ਪਹਿਲਾਂ ਤਾਂ ਮੈਂ
ਬਹੁਤ ਧੰਨਵਾਦ ਵੀਰੇ। ਮੈਂ ਇੱਕ ਚੱਲੀ ਜਾਂਦਾਗਾ, ਕੱਲ ਗੜਬੜੀ ਬਹੁਤ ਕੀਤੀ ਤੇ ਅੱਜ ਵਧੀਆ ਚੱਲੀ। ਅੱਜ ਕਿਵੇਂ ਟਾਈਮ ਨਾਲ ਉੱਠ ਖੜਿਆ ਹਰਪਾਲ?
ਕਿਵੇਂ?
ਹਾਂ
ਮੈਂ ਤਾਂ ਡੇਲੀ ਟਾਈਮ ਨਾਲ ਉੱਠਦਾ।
ਅੱਛਾ, ਉਹ ਬਾਈ ਕਹਿੰਦਾ ਥੈਲੀ ਰਹਿ ਗਈ।
ਉਹਨੂੰ ਕਹੋ ਜੀ ਤੜਕੇ ਚਾਹ ਨਾਲ ਭੁਜੀਆ ਖਾਂਦਾ ਗਿਆ।
ਚਲੋ ਫਿਰ ਤੇ ਕਰੀਏ ਸਫ਼ਰ ਸ਼ੁਰੂ ਕਰਾਂ, ਪੀ ਲਓ ਚਾਹ ਪਾਣੀ। ਆ ਪੰਜਾਬ ਵਾਲਿਆਂ ਦੀ ਗੱਡੀ ਲੱਗਦੀ ਹੈ ਨਾ, ਰਾਜਸਥਾਨ ਆਰ ਜੇ ਤੇਰਾਂ।
ਵੈਸੇ ਆਰ ਜੇ ਬੱਤੀ ਹੈ ਗੱਡੀ।
ਤੇ ਆ ਚਾਹ ਦਾ ਆਪਣਾ ਦੂਜਾ ਕੱਪ ਆ ਜੀ। ਜਦੋਂ ਦਾ ਬਾਈ ਆਇਆਗਾ ਚਾਹ ਪੀ ਤੁਰੇ ਜਾਂਦੇ ਆ। ਬੱਲੇ, ਇਹ ਪਹਿਚਾਣ ਆ ਬਾਬਾ ਰਾਜਸਥਾਨ ਵਾਲਿਆਂ ਦੀ, ਬਾਜਾ ਉੱਚਾ ਹੀ ਲਾਉਂਦੇ ਆ ਇਹ। ਇੱਧਰ ਤੂੰ ਹੀ ਪਾਈ ਹੋਈ ਆ?
ਨਾ ਨਾ, ਕਚੋਰ ਪੱਟੀ ਹੋਈ ਹੈ।
ਨਹੀਂ ਕੁਛ ਹੈ ਤਾਂ ਹੈ ਨਹੀਂ, ਮਾੜਾ ਮੋਟਾ ਜਿਹਾ ਉਹ ਕਿਵੇਂ ਤੂੰ ਹੀ ਦੇ ਉੱਤੇ ਚੜਿਆ ਬੈਠਾਂਗਾ।
ਜਿੰਨਾ ਕੁ ਠੀਕ ਹੈ ਉਨਾ ਕੁ ਠੀਕ ਹੈ।
ਧੁੱਪ ਵਧੀਆ ਯਾਰ, ਸੋਹਣੀ ਆ ਗਈ।
ਤੈਨੂੰ ਪਤਾ ਨਹੀਂ ਇਹ ਚ ਕੋਲੇ ਪਾਏ ਹੋਏ ਆ। ਉਹ ਲੈ ਬਾਈ, ਉਹ ਲੱਕੜਾਂ ਲੈ ਆਇਆ।
ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਭਾਈ ਇੱਥੋਂ ਸਵਾਈ ਮਾਧੋਪੁਰ ਵੱਲ ਨੂੰ। ਵੀਹ ਕੁ ਕਿਲੋਮੀਟਰ ਹੈਗਾ ਗਾ, ਵੀਹ ਆਖਣੀ ਪੰਦਰਾਂ ਗਾ, ਇੰਨਾ ਕੁ ਗਾ। ਤੇ ਕੱਲ ਆਪਾਂ ਇੱਥੇ ਹੀ ਪਹੁੰਚਣਾ ਸੀਗਾ, ਰਾਤ ਦੇਰੀ ਜ਼ਿਆਦਾ ਹੋ ਗਈ ਆਪਾਂ।
ਤੇ ਇਸ ਤੋਂ ਬਾਅਦ ਜੀ ਤੁਹਾਨੂੰ ਦੱਸ ਦਈਏ ਵੀ ਉੱਥੇ ਜਦੋਂ ਆਪਾਂ ਅੱਗੇ ਪਹੁੰਚੇ ਤੇ ਉੱਥੇ ਆਪਣਾ ਇੱਕ ਮਿੱਤਰ ਖੜਾ ਗਾ ਜੀ। ਮਿੱਤਰ ਦਾ ਨਾਮ ਹੈਗਾ ਭਾਈ ਨੀਸ਼ੂ ਹਾਈਕਰ, ਜਿਹੜਾ ਆਪਣੇ ਤੋਂ ਕੰਨਿਆ ਕੁਮਾਰੀ ਤੋਂ ਵਾਪਸ ਘਰੇ ਚੱਲ ਗਿਆ ਸੀਗਾ ਕੰਮ ਹੋਣ ਕਰਕੇ, ਤੇ ਹੁਣ ਉਹ ਦੁਬਾਰਾ ਫੇਰ ਆ ਗਿਆ ਤੇ ਅੱਗੇ ਖੜਾ ਹੋਇਆ। ਉਹਦੇ ਨਾਲ ਵੀ ਕਰਾਉਣੇ ਆ ਮੁਲਾਕਾਤ। ਪਹੁੰਚ ਗਿਆ ਦੁਬਾਰੇ ਨੀਸ਼ੂ ਭਾਈ ਆਪਣੇ ਕੋਲੇ। ਤਿੰਨ ਤੋਂ ਆਪਾਂ ਫੇਰ ਚਾਰ ਹੋ ਗਏ। ਇਹ ਆਪਾਂ ਭਾਈ ਤੁਸਕਲਾ ਪਿੰਡ ਦੇ ਵਿੱਚ ਖੜੇ ਆਂਗੇ। ਘਰ-ਬਾਰ ਤਾਂ ਕੋਈ ਨਹੀਂ ਹੈਗਾ, ਇਧਰਲੇ ਪਾਸੇ ਢਾਬਾ ਆਇਆਗਾ, ਪਰ ਇਹ ਢਾਬਾ ਜਿਹੜਾ ਤੁਸਕਲਾ ਪਿੰਡ ਦੇ ਵਿੱਚ ਆਗਾ। ਇਹ ਸੜਕ ਦੇ ਦੋਨੇ ਬੰਨੇ ਰਾਜਸਥਾਨ ਦੇ ਪਿੰਡ ਲੱਗਦੇ ਹੈਗੇ, ਕੋਈ ਛੋਟਾ ਪਿੰਡ ਆ ਜਾਂਦਾ, ਕੋਈ ਵੱਡਾ ਪਿੰਡ ਆ ਜਾਂਦਾ, ਤੇ ਇਸ ਕਰਕੇ ਸਫ਼ਰ ਹੋਰ ਵੀ ਵਧੀਆ ਲੱਗਦਾ। ਤੇ ਇਧਰਲੇ ਪਾਸੇ ਆਹ ਪਾਣੀ ਵਾਲੀ ਟੈਂਕੀ ਬਣੀ ਹੋਈ ਹੈ ਜੀ, ਤੇ ਇਹ ਬੋਰ ਦਾ ਪਾਣੀ ਹੈਗਾ ਜੀ। ਇਹ ਲਗਭਗ ਬਾਈ ਆਪਣੇ ਦੋ ਸੌ ਸੱਤਰ ਫੁੱਟ ਤੇ ਜਾਂਦਾ ਪਾਣੀ, ਤੇ ਇਹਨਾਂ ਨੇ ਪਿਛਲੇ ਪਾਸੇ ਬਾਣ ਦੇ ਵਿੱਚ ਬੋਰ ਕੀਤਾ ਹੋਇਆ ਹੈਗਾ ਜੀ, ਤੇ ਲਗਭਗ ਦੋ ਸੌ ਸੱਤਰ ਫੁੱਟ ਤੇ ਜਾ ਕੇ ਕਹਿੰਦੇ ਪੀਣ ਵਾਲਾ ਪਾਣੀ ਆਉਂਦਾ ਗਾ। ਤੇ ਇਹ ਪੀਣ ਵਾਲਾ ਵਧੀਆ ਕਹਿੰਦੇ ਮਿੱਠਾ ਪਾਣੀ ਆ, ਤੇ ਇਹੀ ਭਾਈ ਆਪਾਂ ਕਹਿੰਦੇ ਅਸੀਂ ਖੇਤਾਂ ਨੂੰ ਲਾਉਣੇ ਹੈਗੇ। ਇਹ ਕਿਤਨੀ ਇੰਚੀ ਪਾਈਪ डालते हो जी बोर में? कितनी इंची पाइप डालते हो?
ये दो ढाई इंच।
हाँ जी,
दो ढाई इंच ये लग रहा पाइप देखो, इधर लग रहा है।
दो ढाई इंची। ਅੱਛਾ, ਉਧਰ ਲੱਗੀ ਹੋਈ ਆ। ਉਹ ਬੱਚੇ ਨੂੰ ਨਮਾ ਰਹੇ ਹੈਗੇ, ਫੇਰ ਜਾ ਰਹੇ ਆ। ਹੁਣ ਜਿਹੜੇ ਆਪਾਂ ਪਿੰਡ ਦੇ ਵਿੱਚ ਖੜੇ ਆ ਜੀ, ਇਹਦਾ ਨਾਂ ਹੈਗਾ ਗਾ ਕਾਹਨ ਲੋਧਾ। ਪਿੰਡ ਦਾ ਨਾਂ ਕਾਹਨ ਲੋਧਾ ਗਾ ਤੇ ਜ਼ਿਲ੍ਹਾ ਪੈ ਜਾਂਦਾ ਦੌਸਾ। ਜ਼ਿਲ੍ਹਾ ਭਾਈ ਹੁਣ ਬਦਲ ਗਿਆ, ਪਿੱਛੇ ਜਿੱਥੇ ਆਪਾਂ ਜਿੱਥੇ ਨਿਸ਼ੂ ਖੜਾ ਸੀਗਾ ਉਹ ਹੋਰ ਜ਼ਿਲ੍ਹਾ ਸੀ, ਤੇ ਇੱਧਰ ਦੌਸਾ ਜ਼ਿਲ੍ਹਾ ਆ ਗਿਆ। ਤੇ ਜੇ ਆਪਾਂ ਭਾਈ ਜ਼ਮੀਨਾਂ ਜਮੂਨਾਂ ਦੀ ਗੱਲ ਕਰੀਏ, ਇੱਧਰ ਸਾਰਾ ਪੱਧਰ ਇਲਾਕਾ ਹੀ ਹੈਗਾ, ਕੋਈ ਵੀ ਪਹਾੜ ਜਾਂ ਕੁਛ ਵੀ ਟਿੱਬਾ ਮਾੜਾ ਮੋਟਾ ਕੁਛ ਵੀ ਨਹੀਂ ਹੈਗਾ। ਵਧੀਆ ਜ਼ਮੀਨਾਂ ਨੇ ਸਾਰੀਆਂ ਉਪਜਾਊ, ਜਿੱਦਾਂ ਸਾਹਮਣੇ ਉਹ ਸਰੋਂ ਖੜੀ ਆ ਵਧੀਆ ਪੂਰੀ, ਐਸੇ ਲੋਟ ਹੀ ਆ ਜੀ ਸਾਰੀਆਂ ਜ਼ਮੀਨਾਂ। ਵਾਹ ਜੀ ਵਾਹ। ਆ ਜਿਹੜਾ ਸ਼ਹਿਰ ਭਾਈ ਤੁਸੀਂ ਦੇਖੀ ਜਾਂਦੇ ਹੋਗੇ, ਇਹ ਹੈਗਾ ਸਵਾਈ ਮਾਧੋਪੁਰ, ਜਿਹਦੀ ਆਪਾਂ ਪਿੱਛੇ ਗੱਲ ਕਰਦੇ ਤੁਰੇ ਆਉਣੇ ਹੈਗੇ। ਤੇ ਇਹ ਇੱਕ ਰਾਜਸਥਾਨ ਦਾ ਜ਼ਿਲ੍ਹਾ ਹੈਗਾ, ਆਪਾਂ ਜ਼ਿਲ੍ਹੇ ਦੇ ਵਿੱਚ ਖੜੇ ਆਂਗੇ।
ਓਏ ਓਏ ਓਏ, ਲੱਤਾਂ ਮਾਰ। ਉਹ ਡੱਗ ਦੂੰਗਾ। ਓਏ ਤੂੰ, ਓਏ ਭਰਾਵਾ ਪੰਗੇ ਲੈਣ ਲੱਗ ਜਾ ਕੇ ਆ ਗਏ। ਓਏ
ਨਾ ਨਾ, ਕੀ ਹਾਲ ਆ ਬਾਈ ਮੁੰਡਿਆ?
ਚੋਰ ਸ਼ਿਕਾਰ।
ਇਹ ਆ ਨਿਸ਼ੂ ਬਾਈ, ਨਿਸ਼ੂ ਹਾਈਕਰ। ਤੇ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ ਤੈਨੂੰ, ਮੁੰਡਾ ਮੰਗਿਆ ਗਿਆ, ਰੋਕਾ ਹੋ ਗਿਆ, ਇੱਕ ਹੋਰ ਕੀ ਕਹਿੰਦੇ ਹੁੰਦੇ ਆ, ਮੰਗਣਾ ਹੋ ਗਿਆ,
ਉਹ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਮੰਗਣਾ ਹੋ ਗਿਆ।
ਵਿਆਹ ਦੇ ਬੰਧਨਾਂ ਵਿੱਚ ਬੰਧਿਆ ਗਿਆ।
ਬੰਦੇ ਆ ਗਿਆ ਜੀ, ਬੰਦੇ ਆ ਗਏ,
ਹੋਰ ਘਰੇ ਠੀਕ ਆ ਸਾਰੇ ਮਾਤਾ ਵਰਗੇ?
ਸਭ ਵਧੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ, ਦੰਡਵਤ ਪ੍ਰਣਾਮ ਜੀ। ਤੇ
ਤਿੰਨ ਤੋਂ ਤਿੰਨ ਤੋਂ ਫੇਰ ਚਾਰ ਹੋ ਗਏ ਜੀ ਸਾਥੀ, ਫੇਰ ਚਾਰ ਹੋ ਗਏ।
ਜਿਹੜੇ ਕਹਿੰਦੇ ਸੀਗੇ ਜੀ ਇਹ ਤਾਂ ਜੀ ਧੋਖੇਬਾਜ਼ ਹੈ ਜੀ, ਇਹ ਤਾਂ ਜੀ ਚਲਾ ਗਿਆ, ਇਹ ਨਹੀਂ ਆਂਦਾ, ਹੁਣ ਆ ਗਿਆ ਵਾਪਸ।
ਚਲੋ ਕੰਮ ਧੰਦਾ ਸੀਗਾ, ਨਿਬੜ ਗਿਆ ਸਾਰਾ ਕੰਮ ਧੰਦਾ।
ਨਿਬੜਾ ਕੇ ਆ ਗਏ ਜੀ, ਨਿਬੜਾ ਕੇ ਆ ਗਏ।
ਚਲੋ ਵਧੀਆ ਹੋਇਆ, ਵਧੀਆ ਹੋਇਆ। ਆਹ ਕੀ ਟੱਲੀਆਂ ਜਿਹੀਆਂ ਟੰਗੀ ਫਿਰਦਾ?
ਇਹ ਸਾਡੀ ਲਾਡਲੀ ਨੇ ਦਿੱਤੀ ਹੈ ਜੀ। ਇਹ ਗਾਰਡੀਅਨ ਬੈਲ ਹੁੰਦੀ ਹੈ, ਇਹ ਲੱਕ ਲੱਕ ਦਾ ਚਾਰਮ ਹੁੰਦਾ, ਮਤਲਬ ਉਹ ਹੁੰਦਾ ਹੈ ਗੁੱਡ ਲੱਕ ਚਾਰਮ, ਮਤਲਬ ਇਹਨੂੰ ਘੰਟੇ ਨੂੰ ਹਿਲਾਉਂਦੇ ਰਹੋ।
ਅੱਛਾ ਅੱਛਾ, ਚੰਗੇ ਵਾਸਤੇ। ਤੇ ਆਪਾਂ ਕੁਝ ਖਾ ਲਈਏ ਨਾ ਹੁਣ, ਨਿਸ਼ੂ ਆਇਆਗਾ।
ਹਾਂ ਹਾਂ, ਉਹ ਪਾਰਟੀ ਨਾਲੇ ਮਠਿਆਈ ਵੀ ਖਵਾਉਂਦੇ ਆ ਤੁਹਾਨੂੰ।
ਓਹੋ,
ਕਹਿੰਦੇ ਮੁੰਡਾ ਮੰਗਿਆ ਗਿਆ, ਉਹ ਲਈ ਉਹ ਮੀਮ ਨਹੀਂ ਦੇਖੀ ਉਹ ਜਿਹਦੇ ਵਿੱਚ ਕਹਿੰਦਾ ਕਹਿੰਦਾ ਮੈਂ ਇੰਨੇ ਲੋਕਾਂ ਦੇ ਵਿੱਚ ਬੈਠਿਆ ਤੇ ਫਿਰ ਉਸ ਤੋਂ ਬਾਅਦ ਮੈਂ ਮੰਗਿਆ ਗਿਆ।
ਕੀ ਇੱਥੇ ਵਧੀਆ?
ਦੇਖੀ ਨੀ ਰੀਲ ਬੜੀ ਫੇਮਸ ਹੋਈ ਸੀ।
ਹਾਂ ਹਾਂ,
ਕਹਿੰਦੇ ਬਾਈ ਬੜਾ ਡਰ ਲੱਗਿਆ, ਉਹ ਵਾਲਾ ਹਿਸਾਬ ਹੋ ਗਿਆ ਜੀ ਮੇਰੇ ਨਾਲ। ਤੇ ਆਹ ਦੇਖੋ ਢਾਈ ਢਾਈ ਸੌ ਗ੍ਰਾਮ ਦੇ ਬੰਦੇ ਫਿਰ ਮਿਲ ਗਏ।
ਲਿਆ ਹੋ ਡੀਟੀ ਜੀ ਦੇ ਫਿਰ ਲਾਇਆ ਮੇਰੇ ਖਿਆਲ ਨਾਲ ਘਰੇ ਵੀਹ ਪੱਚੀ ਦਿਨ ਕਿ ਵੱਧ?
ਹਾਂ, ਵੀਹ ਪੱਚੀ ਤੀਹ ਮਹੀਨਾ ਹੋ ਗਿਆ ਪੂਰਾ।
ਨਹੀਂ ਨਹੀਂ ਨਹੀਂ, ਮਹੀਨਾ ਹੋ ਗਿਆ ਨਾ, ਇੱਕ ਮਹੀਨਾ ਤਿੰਨ ਦਿਨ।
ਮਹੀਨਾ, ਇੱਕ ਮਹੀਨਾ ਤਿੰਨ ਦਿਨ ਹੋ ਗਏ।
ਪੂਰਾ ਗਿਣਤੀ ਕਰੀ ਬੈਠਾ ਹੈ, ਪੂਰਾ ਗਿਣਤੀ ਕਰੀ ਬੈਠਾ ਹੈ।
ਹਾਂ, ਮੈਂ ਪੁੱਛ ਕੇ ਆਉਣਾਗਾ ਇੱਥੇ ਵਧੀਆ ਖਾਣ ਨੂੰ ਕੀ, ਆਪਾਂ ਫਿਰ ਉੱਥੇ ਹੀ ਜਾਵਾਂਗੇ।
ਬਾਈ ਤੈਨੂੰ ਮੈਂ ਖਵਾਨਾ, ਚੱਲ ਆ ਆਏ ਤੂੰ ਦੇਖੀ ਯਾਦ ਆ ਨਹੀਂ ਬਾਈ ਪੁੱਛ।
ਇੱਕ ਮਿੰਟ ਆ ਮੈਡੀਕਲ ਵਾਲੇ ਭਾਈ ਸਾਹਿਬ ਤੋਂ ਪੁੱਛ ਲੈਨੇ, ਕਿਉਂਕਿ ਆਸੇ-ਪਾਸੇ ਰਹਿਣ ਵਾਲੇ ਲੋਕਾਂ ਨੂੰ ਪਤਾ ਹੁੰਦਾ ਨਾ, ਜਿਹੜੇ ਨੇੜੇ ਰਹਿੰਦੇ, ਵੀ ਕੀ ਸ਼ਹਿਰ 'ਚ ਵਧੀਆ ਹੈਗਾ। ਰਾਮ ਰਾਮ ਜੀ।
नमस्कार नमस्कार।
नमस्कार जी, क्या नाम है जी?
मेरा नाम मनीष है साहब।
मनीष है जी।
हाँ जी।
जहाँ हम को कोई अच्छी दुकान जहाँ खाना अच्छा मिल जाए, कोई फेमस हो जहाँ का, बता दो कोई जी।
तो आप नाश्ता करना चाहते हो, खाना खाना चाहते हो?
हम नाश्ता करना चाहते हैं।
नाश्ता, तो नाश्ते के लिए आपको बिल्कुल सही जगह पे आप आ गए। चलते हुए बिल्कुल सामने दुकान है, जनता जोधपुर स्वीट होम। बढ़िया आपको मूंगफली के तेल की ओरिजिनल यहाँ के फेमस कचौड़ी मिलेगी, मिर्ची बड़ा, समोसे, जो शायद आपने हर जगह खाए भी नहीं होंगे।
और ਜਿਹੜੀ सामने है।
हाँ बिल्कुल, बहुत अच्छी क्वालिटी है। आप इसको ज़रूर चेक करें, खा के देखें। और हाँ, मशहूर है, एक नंबर है और मशहूर है।
इस इस शहर का मशहूर है?
और आपको खाने के बाद आपको भी लगेगा कि हम एक बार और खाएं।
अच्छा,
हाँ, आपका खाना हो जाएगा, इससे आपका पूरा लंच हो सकता है, इसमें से कोई दिक्कत नहीं। इतना फेमस और अच्छी चीज़ है।
ठीक है ठीक है, हम जाके देखते हैं।
ज़रूर।
ठीक है, शुक्रिया जी।
आप कहाँ से आए हैं?
हम पंजाब से आए हैं जी।
पंजाब से आए। तो आप ये साइकिल पे चलते हैं?
हाँ जी हाँ जी हाँ जी, साइकिल पे चलते। हाँ जी।
साइकिल पे चलते हैं। रास्ते में आपको कोई तकलीफ तो नहीं होती किसी तरह?
नहीं नहीं, कोई तकलीफ नहीं आती जी, बहुत अच्छे लोग मिले हैं सभी जगह।
अच्छे अच्छे लोग।
हाँ जी।
कितने अभी कितने टाइम से चल रहे हैं आप?
हमको आठ महीना हो गया जी, आठ महीना हो गया।
अच्छा, आठ महीने हो गए। मतलब कभी तक कोई प्रॉब्लम कभी नहीं आई बिल्कुल भी?
नहीं, कभी नहीं आई जी। वो हर जगह हर स्टेट में अच्छे लोग मिले हैं।
बहुत अच्छा। अच्छा,
ठीक है जी, शुक्रिया सर।
धन्यवाद।
ਨੇੜੇ ਹੀ ਸਰ ਗਿਆ ਬਾਈ। ਤੇ ਬਾਈ ਕਹਿੰਦਾ ਉਹ ਸਾਹਮਣੇ ਲਿਖਿਆ ਹੋਇਆ ਜਨਤਾ ਜੋਧਪੁਰ, ਉੱਥੇ ਮਿਲਦਾ ਕਹਿੰਦਾ ਵਧੀਆ ਖਾਣ ਪੀਣ। ਚੱਲਦੇ ਆ ਆਪਾਂ ਉੱਥੇ।
ਆਹ ਦੁਕਾਨ ਆ ਭਾਈ ਜੋਧਪੁਰ ਵਾਲਿਆਂ ਦੀ, ਇੱਥੇ ਮਿਲਦੀ ਆ ਇਹਨਾਂ ਦੀ ਮਸ਼ਹੂਰ ਆਹ ਕਚੌਰੀ। ਬਾਈ ਜੀ, ਖਵਾਉਂਗੇ ਸਾਨੂੰ ਵੀ ਇਹ ਕਚੌਰੀ?
ये
ਖਿਲਾਓਗੇ? ਹਾਂਜੀ। ਕਿਤਨੇ ਕੀ ਹੈ ਜੀ ਇੱਕ?
दस की है ये तो।
ਦਸ ਰੁਪਏ ਕੀ। ਭਾਈ, ਸਾਨੂੰ ਵੀ ਦੇ ਦਿਓ ਜੀ।
आपको एक एक और एक जगह दो दो देना, एक जगह देना है या अलग अलग?
ਦੋ। ਦੋ ਅਲੱਗ ਅਲੱਗ।
यही बोल रहा हूँ ना। सब्जी चटनी
ਸਾਰਾ ਕੁਝ ਹੀ ਪਾ ਦਿਓ ਜਿਹੜਾ ਕੁਛ ਹੈਗਾ।
ਵਿੱਚ ਹੀ ਪਾ ਦੇ ਸਾਰਾ ਕੁਝ।
मूंगफली का तेल में कचौरी,
ਮੂੰਗਫਲੀ ਦੇ ਤੇਲ ਨਾਲ ਬਣਦੀ ਆ। ਅੱਛਾ, ਇੱਕ ਹੋਰ ਦੇ ਦਿਓ।
कचौरी।
ਕੋਟਾ ਕਚੌਰੀ ਹਰਪਾਲ, ਇਹ ਮੂੰਗਫਲੀ ਦੇ ਤੇਲ ਨਾਲ ਬਣਦੀ ਆ ਕਹਿੰਦਾ ਬਾਈ, ਕਹਿੰਦਾ ਮੂੰਗਫਲੀ ਦੇ ਤੇਲ ਨਾਲ ਬਣੀ ਹੋਈ ਆ।
ਨਾ ਤੇਲ ਤੂੰ ਲਾ ਪਾ ਛੱਡਿਆ, ਹੱਡ ਤਰ ਹੋ ਜਾਣਗੇ ਸਾਡੇ ਅੰਦਰ। ਚੱਲ ਮੈਂ ਵੀ ਆਵਾਂ ਵਿੱਚ ਬਾਈ।
ਆ ਗਿਆ ਜੀ ਕੋਟਾ ਕਚੌਰੀ।
ਕਿਹੜੀ ਕਚੌਰੀ? ਕੋਟਾ।
ਕੋਟਾ।
ਕੋਟਾ
ਮੂੰਗਫਲੀ ਤੇਲ ਦਾ ਮੜੀ ਵੀ ਹੈ। ਡੋਡਾ ਕਚੋਰੀ।
ਕੋਟਾ।
ਕੋਟਾ ਕਚੌਰੀ।
ਰਾਜਸਥਾਨ ਦਾ ਆਪਾਂ ਪਿੰਡ ਲੰਘ ਰਹੇ ਹਾਂ ਜੀ, ਤੇ ਪਿੰਡ ਦਾ ਨਾਂ ਹੈਗਾ ਅਜਨੋਟੀ। ਅਜਨੋਟੀ ਪਿੰਡ ਇਧਰਲੇ ਪਾਸੇ ਉਧਰ ਸਾਹਮਣੇ ਰਹਿ ਜਾਂਦਾ, ਪਰ ਆਪਾਂ ਭਾਈ ਆਹ ਸੜਕ ਫੜੀ ਹੋਈ ਹੈ ਜੀ। ਚਾਹ ਵਾਲੀ ਦੁਕਾਨ ਆਈ ਹੈ ਤੇ ਘੁੱਟ ਚਾਹ ਪੀ ਕੇ ਅੱਗੇ ਨੂੰ ਵਧਾਂਗੇ। ਤੇ ਆਪਾਂ ਜਾ ਰਹੇ ਸੀਗੇ ਪਹਿਲਾਂ ਜੀ ਦਿੱਲੀ ਵੱਲ, ਤੇ ਦਿੱਲੀ ਹੁਣ ਆਪਾਂ ਭਾਈ ਨਹੀਂ ਜਾਂਦੇ, ਤੇ ਹੁਣ ਆਪਾਂ ਜਾ ਰਹੇ ਹਾਂ ਇੱਧਰ ਸਰਸੇ ਵੱਲ ਨੂੰ ਸਿੱਧਾ। ਤੇ ਸਰਸੇ ਤੋਂ ਆਪਣਾ ਹਰਿਆਣਾ ਹੁੰਦੇ ਹੋਏ ਨਾ, ਤੇ ਉਧਰ ਦੀ ਸਾਰਾ ਗੁਰਬਰਾੜ ਕੇ ਬਾਈ ਦੇ ਪਿੰਡਾਂ ਦੇ ਕੋਲ ਦੀ ਤੇ ਪੰਜਾਬ ਵਗ ਜਾਂਗੇ। ਤੇ ਪਹਿਲਾਂ ਆਪਾਂ ਦਿੱਲੀ ਜਾਣਾ ਸੀਗਾ ਜੀ, ਤੇ ਦਿੱਲੀ ਆਪਾਂ ਇੱਕ ਦੋ ਦਿਨ ਲਾਉਣੇ ਸੀਗੇ। ਤੇ ਫਿਰ ਗੱਲ ਐਦਾਂ ਹੋਈ ਕਿ ਆਪਣਾ ਨਾ ਬਚਪਨ ਦੇ ਮਿੱਤਰ ਆ ਗਏ ਜੀ, ਵਿਦੇਸ਼ ਗਏ ਹੋਏ ਸੀਗੇ, ਵਾਹਵਾ ਸਾਲ ਹੋ ਗਏ ਕੰਮ ਧੰਦੇ ਉੱਥੇ ਕਰਦਿਆਂ ਨੂੰ, ਤੇ ਭਾਈ ਹੁਣ ਮੁੜ ਕੇ ਆਏ ਹੋਏ ਆ ਪੰਜਾਬ। ਇੱਕ ਮੁੰਡਾ ਫੌਜੀ ਆ ਤੇ ਇੱਕ ਮੁੰਡਾ ਹੋਰ ਆ ਜੀ ਪੁਰਤਗਾਲ ਤੋਂ ਆਇਆ ਹੋਇਆ, ਇੱਕ ਇੰਗਲੈਂਡ ਤੋਂ ਆਇਆ ਹੋਇਆ ਹੈਗਾ। ਕਾਫੀ ਸਮੇਂ ਦੇ ਬਾਅਦ ਆਏ ਹੈਗੇ ਤੇ ਹੁਣ ਉਹਨਾਂ ਨੂੰ ਲਗਭਗ ਵੀਹ ਪੱਚੀ ਦਿਨ ਹੋ ਗਏ ਆਪਣਾ ਇੰਤਜ਼ਾਰ ਕਰਦਿਆਂ ਨੂੰ, ਵੀ ਫੋਨ ਵੀ ਰੋਜ਼ ਹੀ ਆਉਂਦਾ ਗਾ। ਤੇ ਅੱਜ ਜਦੋਂ ਭਾਈ ਸਵੇਰੇ ਫੋਨ ਆਇਆ ਤੇ ਉਹਨਾਂ ਨੂੰ ਪਤਾ ਲੱਗਿਆ, ਉਹ ਕਹਿੰਦੇ ਤੁਸੀਂ ਦਿੱਲੀ ਜਾਈ ਜਾਂਦੇ ਹੋਗੇ ਤੇ ਸਾਡਾ ਤਾਂ ਜਾਣ ਦਾ ਸਮਾਂ ਹੋ ਗਿਆ, ਅਸੀਂ ਵਾਪਸ ਜਾਣਾ। ਕਹਿੰਦੇ ਤੁਸੀਂ ਭਾਈ ਆਪਦਾ ਘੁੰਮੋ ਫਿਰੋ। ਥੋੜ੍ਹਾ ਜਿਹਾ ਗੁੱਸੇ ਗਿਲੇ ਜਿਹੇ 'ਚ ਬੋਲੇ ਵੀ ਅਸੀਂ ਤਾਂ ਜਾ ਰਹੇ ਹਾਂਗੇ ਆਪਦਾ।
अंग्रेजों किधर है? अरे इधर मत लगा यार।
ਧੰਨਵਾਦ ਜੀ। ਤੇ ਜਾ ਰਹੇ ਆ ਭਾਈ ਅਸੀਂ ਆਪਦਾ, ਕਹਿੰਦੇ ਵਾਪਸ, ਕਹਿੰਦੇ ਤੁਸੀਂ ਫਿਰਦੇ ਰਹੋ। ਤੇ ਹੁਣ ਬਾਈ ਜਾਣਾ ਪੈਣਾ ਹਨਾ ਜੀ, ਫਿਰ ਇਸ ਕਰਕੇ ਆਪਾਂ ਦਿੱਲੀ ਨਹੀਂ ਜਾ ਰਹੇ ਜੀ। ਤੇ ਦਿੱਲੀ ਕਦੇ ਫੇਰ ਸਬੱਬ ਬਣੂਗਾ ਤਾਂ ਜਾਵਾਂਗੇ। ਤੇ ਹੁਣ ਇੱਧਰ ਆਪਾਂ ਸਿੱਧਾ ਕਰਾਂ ਸਰਸੇ ਬਣੀ ਨੂੰ ਕੰਮ ਖਿੱਚਿਆ ਹੋਇਆਗਾ, ਇੱਧਰ ਦੀ ਜਾਵਾਂਗੇ। ਇੱਧਰ ਦੀ ਥੋੜਾ ਨੇੜੇ ਵੀ ਪੈਂਦਾ ਤੇ ਹੁਣ ਆਪਾਂ ਫਿਰ ਰੁਕਣਾ ਰਕਾਉਣਾ ਵੀ ਕਿਤੇ ਨਹੀਂ ਹੈਗਾ। ਦਿੱਲੀ ਭੈਣ ਭਾਈਆਂ ਨਾਲ ਮੋਹ ਪ੍ਰੇਮ ਬਹੁਤ ਸੀਗਾ ਤੇ ਉੱਥੇ ਆਪਾਂ ਨੇ ਇੱਕ ਦੋ ਦਿਨ ਪੱਕਾ ਲੱਗ ਹੀ ਜਾਣੇ ਸੀ। ਤੇ ਸਾਰਿਆਂ ਤੋਂ ਮਾਫੀ ਚਾਹੁੰਦੇ ਆ ਨਾ ਜਿਨ੍ਹਾਂ ਨੂੰ ਕਿਹਾ ਹੋਇਆ ਸੀਗਾ ਵੀ ਆਵਾਂਗੇ ਭਾਈ, ਜ਼ਰੂਰ ਆਵਾਂਗੇ। ਤੇ ਹੁਣ ਸਰਸੇ ਵੱਲ ਜਾਂਦੇ ਆ, ਚਾਹ ਦੀ ਘੁੱਟ ਪੀ ਕੇ ਤੇ ਚੱਲਦੇ ਆ। ਨਾਲ
ਨੂੰ
ਨਿਸ਼ੂ ਹਾਈਕਰ ਕਿੱਥੋਂ?
ਝੁੰਝਨੂ ਕੋਲ ਦੀ ਨਹੀਂ।
ਝੁੰਝਨੂ। ਝੁੰਝਨੂ ਜਿਹੜਾ ਉਹੀ ਹੈ ਸਾਰਿਆਂ ਨੂੰ ਕਹਿੰਦੇ ਗਰਮ ਇਲਾਕਾ ਗਾ ਝੁੰਝਨੂ।
ਝੁੰਝਨੂ ਨਹੀਂ, ਇੰਡੀਆ ਦਾ ਸਭ ਤੋਂ ਗਰਮ ਇਲਾਕਾ ਹੁੰਦਾ ਚੂਰੂ, ਉਹਦੇ ਨੇੜੇ ਤੇੜੇ ਹੀ ਹੈ ਉਹ। ਮਤਲਬ ਬਹੁਤ ਗਰਮ ਹੋ ਜਾਂਦਾ ਝੁੰਝਨੂ ਆਪਣੇ ਟਾਈਮ।
ਖੜ ਜਾ ਖੜ ਜਾ, ਝੁੰਝਨੂ ਝੁੰਝਨੂ ਸਾਰਿਆਂ ਨਾਲੋਂ ਗਰਮ ਇਲਾਕਾ ਇੰਡੀਆ ਦਾ ਝੁੰਝਨੂ।
ਝੁੰਝਨੂ ਝੁੰਝਨੂ ਹਾਂ ਇੰਡੀਆ ਦਾ ਦਹਾਨਾ ਦੇ।
ਇਹ ਆਪਾਂ ਬੜੌਤੀ ਸ਼ਹਿਰ ਦੇ ਵਿੱਚ ਖੜੇ ਆ ਜੀ। ਕੋਟੇ ਤੋਂ ਬਾਅਦ ਐਦਾਂ ਦੇ ਛੋਟੇ-ਮੋਟੇ ਸ਼ਹਿਰ ਆ ਜਿਹੜੇ ਰਾਜਸਥਾਨ ਦੇ ਵਿੱਚ ਆਉਂਦੇ ਰਹਿੰਦੇ ਹੈਗੇ। ਤੇ ਬੜਾ ਚੰਗਾ ਲੱਗਦਾ ਜੀ ਇਹਨਾਂ ਦਾ ਪਹਿਰਾਵਾ, ਰੰਗ ਬਰੰਗੇ ਕੱਪੜੇ ਬਹੁਤ ਵਧੀਆ ਇਹ ਪਾਉਂਦੇ ਹੈਗੇ। ਇੱਧਰ ਦੇ ਬੰਦੇ ਵੀ ਤੇ ਔਰਤਾਂ ਵੀ, ਭੈਣ ਭਾਈ ਸਾਰੇ ਹੀ ਬੜੇ ਰੰਗ ਬਰੰਗੇ ਵਧੀਆ ਕੱਪੜੇ ਪਾਉਂਦੇ ਆ। ਜਿੱਦਾਂ ਆਹ ਇੱਕ ਭੈਣ ਜਾਂਦੀ ਹੈਗੀ, ਦੇਖੋ ਕੱਪੜੇ। ਹਾਂ ਭਾਈ ਸਾਹਿਬ, ਕਿਵੇਂ ਐ ਚਿੱਬਾ ਜਿਹਾ ਮੂੰਹ ਕਰ ਦਾਂਗਾ। ਕਿਆ ਰੇਟ ਹੈ ਬਈ
क्या
ਸੰਤਰਾ?
ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ। ਇਹ ਕਿੰਨੂ ਆ ਕੇ ਭਾਈ ਸੰਤਰਾ?
ਸੰਤਰਾ, ਇਹ ਸੰਤਰਾ ਹੈ।
ਸੰਤਰਾ
ਇੱਥੇ ਖਾ ਲਓ ਹੁਣੇ।
ਉਹ ਖਾਣੇ ਪਏ ਆ, ਖਾਣੇ ਪਏ ਆ ਭਾਈ, ਥੋੜਾ ਜਿਹਾ ਲਿਫਾਫੇ ਪਾ ਲਈਏ।
भाई ये जिला जनपद कौन सा पड़ता है? जनपद, हाँ जिला ਸਵਾਈ ਮਾਧੋਪੁਰ, ਜਿੱਥੋਂ ਆਪਾਂ ਆਏ ਆ।
जिला सवाई माधोपुर। यहाँ से होगा पैंतीस चालीस किलोमीटर। क्या सवाई माधोपुर पच्चीस किलोमीटर है।
ਪੱਚੀ ਕਿਲੋਮੀਟਰ ਆ ਭਾਈ, ਕਹਿੰਦੇ ਤੁਸੀਂ ਹਜੇ ਤੱਕ ਪੱਚੀ ਕਿਲੋਮੀਟਰ ਹੀ ਆਏ ਹੋ।
यार बाइक चलाना
ਪੱਚੀ ਨਹੀਂ ਜ਼ਿਆਦਾ ਹੋਊਗਾ, ਇਹ ਕਹਿਣ ਚ ਜ਼ਿਆਦਾ ਹੈਗਾ।
ਜ਼ਿਆਦਾ
ਪੱਚੀ ਕਿੱਥੇ ਆ, ਕਦੋਂ ਦੇ ਤਾਂ ਚੱਲੇ ਆਂਗੇ।
ਨਾਲੇ ਇੰਨਾ ਚਲਾ ਲਿਆ ਯਾਰ।
ਤੜਕੇ ਮੂੰਹ ਨੇਰੇ ਦਾ ਚੱਲੇ ਆ।
ਹਾਂ, ਅਲਵਰ ਰਹਿ ਗਿਆ ਜੀ ਇੱਕ ਸੌ ਛਿਹੱਤਰ ਤੇ ਦੌਸਾ ਬਹੱਤਰ ਕਿਲੋਮੀਟਰ, ਗੰਗਾਪੁਰ ਲਿਖਿਆ ਬਿਆਲੀ ਕਿਲੋਮੀਟਰ। ਤੇ ਇਧਰਲੇ ਪਾਸੇ ਹਰਿਦੁਆਰ ਕਹਿੰਦੇ ਪੰਜ ਸੌ ਬਾਈ ਕਿਲੋਮੀਟਰ ਹੈ। ਮਥੁਰਾ ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਆ ਭਾਈ, ਮਥੁਰਾ ਬਰਿੰਦਾਵਨ, ਇੱਧਰ ਆਪਣੇ ਯੂਪੀ 'ਚ ਪੈ ਜਾਂਦਾਗਾ ਦੋ ਸੌ ਪੱਚੀ ਕਿਲੋਮੀਟਰ। ਤੇ ਜੈਪੁਰ ਇੱਕ ਸੌ ਸਤਾਈ ਕਿਲੋਮੀਟਰ ਹਜੇ ਪਿਆਗਾ। ਤੇ ਆਪਾਂ ਅਲਵਰ ਵਾਲੇ ਪਾਸੇ ਜਾਣਾਗਾ ਜੀ। ਤੇ ਅੱਜ ਸ਼ਾਇਦ ਹੋ ਸਕਦਾ ਆਪਾਂ ਦੌਸਾ ਪਹੁੰਚ ਗਏ ਜਾਂ ਅੱਧ ਪਜੱਧਾ ਰੁਕ ਜਗੇ ਕਿਸੇ ਪਾਸੇ। ਬਹੱਤਰ ਕਿਲੋਮੀਟਰ ਹਜੇ ਜਿਹੜਾ ਰਾਹ ਪਿਆਗਾ।
ਸਾਹਮਣੇ ਹੈਗਾ ਜੀ ਟੋਲ ਪਲਾਜ਼ਾ, ਤੇ ਟੋਲ ਪਲਾਜ਼ਾ ਲੰਘ ਕੇ ਦਸ ਬਾਰਾਂ ਕਿਲੋਮੀਟਰ ਤੇ ਸ਼ਹਿਰ ਹੈਗਾ ਗਾ ਦੋਸਾ। ਤੇ ਅੱਜ ਆਪਾਂ ਨੂੰ ਰਹਿਣ ਦਾ ਟਿਕਾਣਾ ਮਿਲ ਗਿਆ ਜੀ, ਇੱਥੇ ਹੀ ਮਿਲਿਆ ਹੈਗਾ ਟੋਲ ਪਲਾਜ਼ੇ ਤੇ। ਇਧਰਲੇ ਪਾਸੇ ਦੁਕਾਨਾਂ ਨੇ ਚਾਹ ਪਾਣੀ ਵਾਸਤੇ, ਕੁਝ ਖਾਣ ਪੀਣ ਵਾਸਤੇ, ਰੋਟੀ ਟੁੱਕ ਵਾਸਤੇ, ਜਿਹੜੀਆਂ ਸਾਰੀ ਰਾਤ ਖੁੱਲੀਆਂ ਰਹਿੰਦੀਆਂ ਨੇ ਦੁਕਾਨਾਂ। ਤੇ ਟਰੱਕਾਂ ਵਾਲੇ ਵੀਰ ਭਾਈ ਇੱਥੇ ਆ ਕੇ ਜ਼ਿਆਦਾਤਰ ਇੱਥੇ ਹੀ ਰੁਕਦੇ ਹੈਗੇ। ਜਿਵੇਂ ਆ ਸਾਹਮਣੇ ਤੁਸੀਂ ਗੱਡੀਆਂ ਖੜੀਆਂ ਦੇਖੀ ਜਾਂਦੇ ਹੋਗੇ। ਤੇ ਆਪਾਂ ਉੱਥੇ ਬੈਠਾਂਗੇ ਥੋੜੇ ਟਾਈਮ ਨੂੰ ਜੀ ਧੂਈ ਤੇ, ਤੇ ਉੱਥੇ ਬੈਠ ਕੇ ਵੀਡੀਓ ਦੀ ਕੱਟ ਵੱਢ ਕਰਾਂਗੇ। ਤੇ ਇਧਰਲੇ ਖੱਬੇ ਹੱਥ ਸ਼ੈੱਡ ਪਿਆ ਹੋਇਆਗਾ, ਸ਼ੈੱਡ ਦੇ ਹੇਠਾਂ ਆਪਣਾ ਤੰਬੂ ਜੀ, ਤੇ ਅੱਜ ਦੀ ਰਾਤ ਆਪਾਂ ਇੱਥੇ ਗੁਜ਼ਾਰਾਂਗੇ। ਅੱਜ ਤੰਬੂ ਇੱਕ ਨਹੀਂ ਹੈਗਾ ਜੀ, ਅੱਜ ਤੰਬੂ ਆਪਣੇ ਕੋਲੇ ਦੋ ਆ ਭਾਈ, ਕਿਉਂਕਿ ਨਿਸ਼ੂ ਆ ਗਿਆ ਤੇ ਇੱਕ ਨਿਸ਼ੂ ਲੈ ਆਇਆ ਤੰਬੂ। ਦੋ ਸਾਈਕਲ ਆਪਣੇ ਇੱਧਰ ਖੜੇ ਆ, ਦੋ ਗੱਡੀਆਂ ਜੀ, ਤੇ ਦੋ ਖੜੀਆਂ ਇੱਧਰ, ਤੇ ਵਿਚਾਲੇ ਦੋਨੇ ਤੰਬੂ। ਤੇ ਆਪਣੇ ਕੋਲੇ ਜਿਹੜਾ ਕਾਗਜ਼ ਸੀਗਾ ਆਪਾਂ ਉੱਤੋਂ ਦੀ ਪਾਉਣੇ ਹੁੰਦੇ ਆ, ਆਪਣੇ ਕੋਲ ਕਾਗਜ਼ ਉਹ ਕਾਫੀ ਵੱਡਾ ਗਾ, ਤੇ ਉਹ ਵੀ ਦੋਨਾਂ ਤੰਬੂਆਂ ਤੇ ਆ ਗਿਆ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੀ ਦਾ ਭਾਈ ਜਨਮ ਦਿਨ ਹੈਗਾ, ਨਾਮ ਹੈਗਾ ਇਬਾਦਤ ਕੌਰ, ਪਿੰਡ ਹੈਗਾ ਚੰਨੋ, ਜ਼ਿਲ੍ਹਾ ਹੈਗਾ ਸੰਗਰੂਰ। ਬਹੁਤ ਹੀ ਪਿਆਰੀ ਬੱਚੀ ਹੈ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਇਹਨਾਂ ਦੇ ਨੂੰ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਹੋਰ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਅਮਰ ਕੌਰ, ਇਹ ਇੰਦੌਰ ਤੋਂ ਆ ਜੀ, ਤੇ ਬਹੁਤ ਹੀ ਪਿਆਰੀ ਬੱਚੀ ਹੈਗੀ, ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ, ਤੇ ਪਰਿਵਾਰ ਨੂੰ ਵੀ ਇਹਨਾਂ ਦੇ ਨੂੰ ਬਹੁਤ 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 ਵਧਾਈਆਂ। ਇੱਕ ਆਹ ਭੈਣ ਦਾ ਜਨਮ ਦਿਨ ਆ ਜੀ, ਨਾਮ ਹੈਗਾ ਰਾਜਵਿੰਦਰ ਕੌਰ, ਇੰਦੌਰ ਤੋਂ ਆ ਜੀ, ਜਿਨ੍ਹਾਂ ਨੇ ਆਪਣੀ ਭਾਈ ਬਹੁਤ ਮਦਦ ਕਰੀ ਸੀਗੀ। ਭਾਈ ਸਾਹਿਬ ਨੇ ਆਪਾਂ ਨੂੰ ਸਾਰਾ ਇੰਦੌਰ ਸ਼ਹਿਰ ਜਿਹੜਾ ਘੁਮਾਇਆ ਸੀਗਾ, ਤੇ ਉਹਨਾਂ ਦੇ ਘਰੋਂ ਭੈਣ ਦਾ ਜਨਮ ਦਿਨ ਹੈਗਾ, ਭੈਣ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ। ਇੱਕ ਆਹ ਹੋਰ ਭੈਣ ਦਾ ਜਨਮ ਦਿਨ ਆ ਜੀ, ਨਾਮ ਹੈਗਾ ਰੁਪਿੰਦਰ ਕੌਰ, ਤੇ ਇਹ ਵੀ ਇੰਦੌਰ ਤੋਂ ਹੀ ਆ ਜੀ, ਤੇ ਇਹਨਾਂ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਭਾਈ ਆਹ ਵਿਆਹ ਦੀ ਵਰ੍ਹੇਗੰਢ ਆ ਜੀ, ਨਾਮ ਕੁਛ ਨਹੀਂ ਦੱਸਿਆ ਜੀ ਬਾਈਆਂ ਨੇ, ਤੇ ਆ ਭਾਈ ਫੋਟੋ ਲੱਗੀ ਹੈਗੀ, ਤੇ ਬਹੁਤ ਬਹੁਤ ਵਧਾਈਆਂ ਭਾਈ ਇਹਨਾਂ ਨੂੰ ਵਿਆਹ ਦੀ ਵਰ੍ਹੇਗੰਢ ਦੀਆਂ। ਤੇ ਇੱਕ ਆ ਹੋਰ ਵਿਆਹ ਦੀ ਵਰ੍ਹੇਗੰਢ ਆ ਜੀ, ਨਾਮ ਹੈਗਾ ਭਾਈ ਜਸਪ੍ਰੀਤ ਸਿੰਘ ਸਿੱਧੂ, ਤੇ ਇਹ ਭਾਈ ਸਾਹਿਬ ਕੈਨੇਡਾ ਤੋਂ ਆ ਜੀ, ਤੇ ਬਹੁਤ ਬਹੁਤ ਭਾਈ ਵਿਆਹ ਦੀ ਵਰ੍ਹੇਗੰਢ ਦੀਆਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਜੀ ਭਰਾ ਦਾ ਜਨਮ ਦਿਨ ਹੈਗਾ, ਤੇ ਨਾਮ ਹੈਗਾ ਕਰਨਵੀਰ ਸਿੰਘ, ਤੇ ਪਿਤਾ ਦਾ ਨਾਮ ਭਾਈ ਸਰਵਣ ਸਿੰਘ, ਗੁਰੂ ਅਰਜਨ ਦੇਵ ਨਗਰ ਬਸਤੀ ਮਿੱਠੂ ਜਲੰਧਰ ਤੋਂ ਆ ਜੀ। ਇਹ ਭਰਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ।
ਤੇ ਇੱਕ ਆਹ ਭਾਈ ਹੋਰ ਵਿਆਹ ਦੀ ਵਰ੍ਹੇਗੰਢ ਆ ਜੀ, ਨਾਮ ਹੈਗਾ ਸੰਦੀਪ ਸਿੰਘ ਤੇ ਅਮਨਪ੍ਰੀਤ ਕੌਰ। ਤੇ ਇਹਨਾਂ ਨੂੰ ਵੀ ਵਿਆਹ ਦੀਆਂ ਵਰ੍ਹੇਗੰਢ ਦੀਆਂ ਭਾਈ, ਇਹਨਾਂ ਨੂੰ ਵੀ ਵਿਆਹ ਦੇ ਵਰ੍ਹੇਗੰਢ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਐਦਾਂ ਹੀ ਹੱਸਦਾ ਵਸਦਾ ਸਭ ਨੂੰ ਰੱਖੇ। ਤੇ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।